ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੰਨ ਠੋਕ ਦਿੱਤਾ ਹੈ ਤਾਂ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜਿਹੜੀ ਪੋਲ ਤੁਹਾਡੇ ਅੱਜ ਸਾਹਮਣੇ ਖੁੱਲਣ ਜਾ ਰਹੇ ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਪਾਸੇ ਸੁਖਵੀਰ ਚੱਕਰਿਆ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਪਹਿਲੀ ਵਾਰ ਤੁਸੀਂ ਇੱਕ ਐਸੀ ਅਪਡੇਟ ਦੇਖਣ ਜਾ ਰਹੇ ਹੋ ਪੰਜਾਬ ਦੇ ਅੰਦਰ ਮੈਨੂੰ ਲੱਗਦਾ ਨਹੀਂ ਕਿ 90% ਲੋਕ ਇਹ ਗੱਲ ਨੂੰ ਨਹੀਂ ਅੱਗੇ ਲਿਆਉਣਾ ਚਾਹੁੰਦੇ ਸੀ। ਅਸਲਾਮੁਅਲੈਕਮ ਸਸ ਜੀਆ ਕਾਲ ਕੇ ਦਾ ਹਾਲ ਚਾਲ, ਜਾਲਾ ਉਮੀਦ ਕਰਨਾ ਵਧੀਆ ਹੋ ਗਿਆ ਅਸ ਦੇ ਵਾਸਤੇ ਹੋ ਗਿਆ ਚੜ ਦੀ ਕਲਾਚ ਹੋ ਗਿਆ। ਸੀਐਮ ਪੰਜਾਬ ਭਗਵੰਤ ਮਾਨ ਨੇ ਕੈਲ ਠੋਕ ਛੜਿਆ ਸੁਖਵੀਰ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੀ ਹੈਕ ਤੇ ਵੇ ਜੀ ਹਾਂ ਸੁਖਵੀਰ ਬਾਦਲ ਚੱਕ ਲਿਆ ਸੀਐਮ ਪੰਜਾਬ ਨੇ ਤੇ ਬਿਕਰਮ ਸਿੰਘ ਮਜੀਠੀਆ ਦੇ ਗਿੱਦ ਵੀ ਕੇ ਰਾਜੜਾ ਤੰਗ ਕਰ ਦਿੱਤਾ। ਅੱਜ ਦੀ ਵੀਡੀਓ ਚ ਗੱਲ ਕਰਾਂਗੇ ਸੁਖਵੀਰ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਪੋਲ ਜਿਹੜੇ ਨੇ ਕੀ ਕੀ ਉਹਨਾਂ ਨੇ ਕਰਨਾਮੇ ਕੀਤੇ ਤੇ ਸੀਐਮ ਪੰਜਾਬ ਕਿੰਨਾ ਵੱਡਾ ਐਕਸ਼ਨ ਇਹਨਾਂ ਦੇ ਖਿਲਾਫ ਕਰਨ ਜਾ ਰਹੇ ਨੇ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ ਚ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੰਨ ਠੋਕ ਦਿੱਤਾ ਹੈ ਤਾਂ ਸੁਖਵੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਜਿਹੜੀ ਪੋਲ ਤੁਹਾਡੇ ਅੱਜ ਸਾਹਮਣੇ ਖੁੱਲਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਸੁਖਵੀਰ ਚੱਕ ਲਿਆ ਔਰ ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਪਹਿਲੀ ਵਾਰ ਤੁਸੀਂ ਇੱਕ ਹੈਸੀ ਅਪਡੇਟ ਦੇਖਣ ਜਾ ਰਹੇ ਹੋ ਪੰਜਾਬ ਦੇ ਅੰਦਰ ਮੈਨੂੰ ਲੱਗਦਾ ਨਹੀਂ ਕਿ 90% ਲੋਕ ਇਹ ਗੱਲ ਨੂੰ ਨਹੀਂ ਅੱਗੇ ਲਿਆਉਣਾ ਚਾਹੁੰਦੇ ਸੀ ਪਰ ਪੰਜਾਬ ਦੇ ਮੁੱਖ ਮੰਤਰੀ ਬਣ ਗਿਓ ਬਹੁਤ ਵੱਡਾ ਐਕਸ਼ਨ ਇੰਨਾ ਹੀ ਬਾਦਲਾਂ ਦੇ ਉੱਤੇ ਕਰ ਦਿੱਤਾ ਪਹਿਲਾਂ ਬਿਕਰਮ ਸਿੰਘ ਮਜੀਠੀਆ ਚੱਕਿਆ ਔਰ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਔਰ ਸੁਖਬੀਰ ਸਿੰਘ ਬਾਦਲ ਤੱਕ ਬਹੁਤ ਵੱਡੀ ਕਹਾਣੀ ਅੱਜ ਤੁਹਾਡੇ ਸਾਹਮਣੇ ਤਰਨ ਜਾ ਰਹੀ ਹੈ ਕਿਉਂਕਿ ਇੱਕ ਪਾਸੇ ਜਿਵਣੀ ਚੋਣ ਹੋਣ ਜਾ ਰਹੀ ਸੀ ਪੰਜਾਬ ਦੇ ਤਰਨਤਾਰਨ ਦੇ ਵਿੱਚ ਔਰ ਉਸ ਤੋਂ ਬਾਅਦ ਪੰਜਾਬ ਦੇ ਅੰਦਰ ਇੱਕ ਐਸੀ ਤਰਥੱਲੀ ਮੱਚੀ ਕਿ ਬਾਦਲਾਂ ਨੇ ਝੂਠੇ ਆਪਣੇ ਜਿਹੜੇ ਪੱਤਰਕਾਰ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਖੜੇ ਕਰ ਦਿੱਤੇ ਕਈ ਵਾਰ ਤੁਸੀਂ ਸੁਣਿਆ ਹੋਣਾ ਲੱਖਾ ਸਿੰਘ ਸਿਧਾਣਾ ਲੱਖਾ ਸਿੰਘ ਸਿਧਾਣਾ ਨੇ ਵੀ ਇਹ ਗੱਲ ਕਹੀ ਹੈ ਮੱਕੜ ਪੱਤਰਕਾਰ ਨੂੰ ਕਹਿ ਦਿੱਤਾ ਸੀ ਕਹਿੰਦਾ ਜਿਹੜੇ ਲੋਕ ਨੇ ਨਾ ਇਹ ਲੀਡਰਾਂ ਦੀ ਕੌਲੀ ਚੱਕ ਲੋਕ ਨੇ ਔਰ ਦੂਜੇ ਪਾਸੇ ਮਨਿੰਦਰ ਸਿੱਧੂ ਪੱਤਰਕਾਰ ਉਹ ਬਾਦਲਾਂ ਦੀ ਬੋਲੀ ਬੋਲਦਾ ਹੈ ਲੈ ਕੇ ਅਸੀਂ ਮੱਕੜ ਸਾਹਿਬ ਨੂੰ ਨਹੀਂ ਕਹਿੰਦੇ ਉਹ ਸੁਲਝੇ ਹੋਏ ਪੱਤਰਕਾਰ ਜ਼ਰੂਰ ਨੇ ਪਰ ਜੇਕਰ ਬਾਦਲੇ ਦੀ ਨਿਰਪੱਖ ਗੱਲ ਕੋਈ ਨਹੀਂ ਕਰੂਗਾ ਤਾਂ ਭਾਈ ਉਹ ਦੋਸ਼ੀ ਮੰਨਿਆ ਜਾਊਗਾ ਕਿਉਂ ਕਿਉਂਕਿ ਗਾਲਤਾ ਸਾਹਿਬ ਜਾ ਕੇ ਕਈ ਵਾਰ ਉਹਨੇ ਮਾਫ਼ੀਆਂ ਦਾ ਮੰਗ ਲਈਆਂ ਨੇ ਦੋਨੇ ਪਿਓ ਪੁੱਤਾਂ ਨੇ ਲੰਗੀਆਂ ਨੇ ਪਰ ਜਿਹੜੀ ਵੀਡੀਓ ਤੁਹਾਡੇ ਅੱਜ ਮੈਂ ਸਾਹਮਣੇ ਤਰਨ ਜਾ ਰਿਹਾ ਉਹ ਸਾਰੀਆਂ ਗੱਲਾਂ ਤੋਂ ਪਰਦਾ ਚੱਕੂਗੀ ਪੰਜਾਬ ਦੇ 90% ਲੋਕ ਇਸ ਗੱਲ ਨੂੰ ਨਹੀਂ ਜਾਣਦੇ ਸੀ ਕਿ ਸੁਖਬੀਰ ਸਿੰਘ ਬਾਦਲ ਵਿਕਰਮ ਸਿੰਘ ਮਜੀਠੀਆ ਔਰ ਇਹਨਾਂ ਦੇ ਵੱਡੇ ਬਾਦਲ ਯਾਨੀ ਪ੍ਰਕਾਸ਼ ਸਿੰਘ ਬਾਦਲ ਕਿਵੇਂ ਪੰਜਾਬ ਪ੍ਰਤੀ ਚੱਲ ਰਹੇ ਸੀ ਔਰ ਅੱਜ ਵੀ ਘਰੀ ਦੇ ਵਿੱਚ ਇਹਨਾਂ ਦਾ ਖੁਲਾਸਾ ਹੋਣਾ ਜ਼ਰੂਰੀ ਸੀ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਜਿਹੜੀ ਆ ਗਈ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਪ੍ਰਕਾਸ਼ ਸਿੰਘ ਬਾਦਲ ਬਹੁਤ ਸਾਰੇ ਲੋਕਾਂ ਦੇ ਜਿਹੇਤੇ ਹੋਈਏ ਪੰਜਾਬ ਦੇ ਅੰਦਰ ਪਰ ਉਹ ਲੋਕ ਇਸ ਗੱਲ ਨੂੰ ਸੁਣਨ ਕਿ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲਦਾਰਾ ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਜਿਹਨੂੰ ਸੁੱਖਾ ਅਮਲੀ ਵੀ ਕਹਿੰਦੇ ਨੇ ਇਹਨਾਂ ਦੀ ਪੋਲ ਚੰਗੀ ਤਰ੍ਹਾਂ ਖੁੱਲੂਗੀ ਔਰ ਵਿਕਰਮ ਸਿੰਘ ਮਜੀਠੀਏ ਨੂੰ ਚਿੱਟੇ ਦੇ ਕੇ ਮੇਲਾ ਕੇ ਗਿਆ ਵੱਡਾ ਬਾਦਲ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਔਰ ਪਹਿਲੀ ਖਬਰ ਬਾਦਲ ਤੇ ਹੈ ਕਿ ਸੁਖਵੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਕੀ ਕਹਿ ਰਿਹਾ ਇਹ ਸੁਣ ਲੋ ਉਸ ਤੋਂ ਬਾਅਦ ਬਹੁਤ ਵੱਡੀ ਪੋਲ ਤੁਹਾਡੇ ਸਾਹਮਣੇ ਦਿਖਾਵਾਂਗੇ ਸੁਣੋ ਸੁਖਵੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਹੈ ਇਹ ਆਪਾ ਪਾਰਟੀ ਚ ਰਹਿਣਾ ਚਾਹੀਦਾ ਹੈ ਆਵਾ ਪਾਰਟੀ ਚ ਰਹਿ ਕੇ ਸੇਵਾ ਹੁੰਦੀ ਹੈ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਚ ਕਿਹੜੇ ਚੋਣ ਨਿਸ਼ਾਨ ਤੋਂ ਲੜੀ ਸੀ ਉਹ 57 ਗੋਵਚਾ ਗੋਵਚਾ ਕਿਹੜੇ ਚੋਣ ਨਿਸ਼ਾਨ ਸੀ ਕਾਂਗਰਸ ਦਾ ਅਕਾਲੀ ਦਲ ਤੋਂ ਉਹ ਵਿਚ ਬਣ ਗਿਆ ਸੀ ਬਾਦਲ ਸਾਹਿਬ ਨੂੰ 27 ਚ ਪੈਦਾ ਹੋਈ ਸੀ 1957 ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਸ਼ਾਮ ਤੇ ਲੜੀ ਸੀ ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਕਰਨੀ ਨਹੀਂ ਹੈਗਾ ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ ਕਦੇ ਕੌਮਪ੍ਰੇ ਦੀ ਵਫਾਦਾਰ ਰਹਿਣ ਕੰਪਰੇ ਇਹ ਭਗਵਾਨ ਤਮਨ ਨੂੰ ਗਾਲਾਂ ਕੱਢੀ ਜਾਂਦੇ ਆ ਬਹੁਤ ਘਟੀਆ ਬੰਦਾ ਬੜਾ ਮੋੜਾ ਬੰਦਾ ਮੈਂ ਕਹਾਂ ਜੀ ਜਨਰਲ ਡੇਅ ਨੂੰ ਰੋਟੀ ਨਹੀਂ ਖਵਾਈ ਅਸੀਂ ਦਲੇਆਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ 2000 ਨੂੰ ਜਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਦੀ ਸੀ ਮਜੀਠੇ ਖਾਦੀ ਸੀ ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ ਬਾਤ ਦੇ ਵਿੱਚ ਜਨਰਲ ਡੈਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ ਤਾਂ ਸੁਣ ਲਿਆ ਪੰਜਾਬ ਵਾਲੇ ਇਹ ਬਾਦਰਾ ਦਾ ਸੱਚ ਆ प्रकाश सिंह बादल ਤੋਂ ਲੈ ਕੇ ਵਿਕਰਮ ਸਿੰਘ ਮਜੀਠੀਆ ਦੇ ਪ੍ਰੋਤੋ ਦੇ ਕੇ ਬਹੁਤ ਸਾਰੇ ਦੋਸ਼ੀ ਲੋਕ ਨੇ ਪੰਜਾਬ ਦੇ ਤੇ ਪੰਜਾਬ ਦੀ ਇਕੱਲੀ ਸਿੱਖ ਕੌਮ ਹੀ ਨਹੀਂ ਬਲਕਿ ਜਿੰਨੇ ਵੀ ਪੰਜਾਬ ਦੇ ਅੰਦਰ ਮੁਸਲਮ ਸਿੱਖ ਭਾਈਚਾਰਾ ਔਰ ਜਿੰਨੇ ਵੀ ਹਿੰਦੂ ਜਾਇਸਾ ਹੀ ਰਹਿੰਦੇ ਨੇ ਉਹ ਇਸ ਗੱਲ ਨੂੰ ਜਰੂਰ ਆਪਣੇ ਦਿਮਾਗ ਦੇ ਵਿੱਚ ਉਤਾਰ ਲੈਣ ਕਿ ਉਸ ਵਕਤ ਦੇ ਵਿੱਚ ਕੱਲੇ ਸਿੱਖ ਨਹੀਂ ਬਲਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਇੱਕ ਲੋਕ ਮਾਤ ਦੇ ਘਾਰ ਉਤਾਰ ਦਿੱਤੇ ਸੀ ਜਰਨਲ ਅਡਰ ਸੀ ਨਾ ਜਿਹੜਾ ਉਸ ਬੰਦੇ ਨੂੰ ਇਹਨਾਂ ਨੇ ਏਡਾ ਵੱਡਾ ਸਨਮਾਨ ਦਿੱਤਾ ਸੀ ਜਿਵੇਂ ਸਾਡੇ ਸ਼ਹੀਦ ਦੇ ਆਜਮ ਭਗਤ ਸਿੰਘ ਨੇ ਦੇਸ਼ ਨੂੰ ਯਾਦ ਕਰਵਾਉਣ ਪਿੱਛੇ ਸਾਡੇ ਲੋਕਾਂ ਨੇ ਉਹਨੂੰ ਦਿੱਤਾ ਸੀ ਏਡਾ ਵੱਡਾ ਮਾਨ ਬਖਸ਼ਿਆ ਜਰਨਲ ਅਡਰ ਨੂੰ ਤਾਂ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਵਾਸੀ ਕਿਸ ਗੱਲ ਦੇ ਨਾਲ ਐਕਸੈਪਟ ਕਰੀ ਖੜੇ ਨੇ ਸੁਖਵੀਰ ਬਾਦਲ ਨੂੰ ਕਿਵੇਂ ਚੱਕ ਲਿਆ ਪੰਜਾਬ ਦੇ ਮੁੱਖ ਮੰਤਰੀ ਨੇ ਸਮਝੋ ਚੱਕ ਲਿਆ ਅੱਗੇ ਭਾਈ ਹੁਣ ਸੁਖਵੀਰ ਬਾਦਲ ਦੇ ਤਾਹ ਰਾਉਣ ਚੱਲੇ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਪੰਜਾਬ ਦੇ ਪੱਤਰਕਾਰਾਂ ਦੇ ਕੋਲ ਜਾ ਕੇ ਇੰਟਰਵਿਊ ਤੋਂ ਇੰਟਰਵਿਊ ਕਰ ਰਿਆ ਯਾਨੀ ਜਿਵੇਂ ਝਿਮਲੀ ਚੋਣ ਸਾਡੇ ਹੱਥੋਂ ਲੈ ਨਿਕਲ ਜੇ ਆਉਣ ਵਾਲਾ ਸਮਾਂ ਅਸਤਾਈ ਦਾ ਜਿਹੜਾ ਇਹਨਾਂ ਸਾਰੇ ਲੀਡਰਾਂ ਦੀਆਂ ਧਿਰਾਂ ਦੇ ਸਾਹਮਣੇ ਖੜਾ ਹੈ ਉਹਦੇ ਪਿੱਛੇ ਕੰਨੀ ਕੁਰਸੀ ਦੇ ਪਿੱਛੇ ਅੱਗ ਲੱਗੀ ਇਹਨਾਂ ਲੋਕਾਂ ਨੂੰ ਪੰਜਾਬ ਪ੍ਰਤੀ ਕੋਈ ਹਮਦਰਦੀ ਨਹੀਂ ਹੈ ਤੁਸੀਂ ਇੱਕ ਗੱਲ ਤੋਂ ਹਿਸਾਬ ਕਿਉਂ ਨਹੀਂ ਲਾਉਂਦੇ ਕਿ ਜਿਹੜੇ ਲੋਕ 50 60 ਸਾਲਾਂ ਦੇ ਅੰਦਰ ਪੰਜਾਬ ਦਾ ਕੁਝ ਨਹੀਂ ਬਦਲ ਸਕੇ ਬਲਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਸਿੱਟਣ ਵਾਲੇ ਲੋਕ ਇਹੀ ਨੇ ਤੇ ਉਹ ਲੋਕਾਂ ਤੋਂ ਉਮੀਦ ਕੀ ਕਰਦੇ ਹੋ ਕਿ ਸਾਡੇ ਪੰਜਾਬ ਦੀ ਵਾਪਸੀ ਕਰਵਾ ਦੇਣਗੇ ਉਸੇ ਮਾਹੌਲ ਦੇ ਵਿੱਚ ਜਦੋਂ ਸਤਜੂ ਦੀ ਜ਼ਮਾਨਾ ਸੀ ਨਾ ਤਾਂ ਉਹਦੇ ਕਹਿੰਦੇ ਜੀ ਬੜਾ ਚੰਗਾ ਸਮਾਂ ਸੀ ਪਰ ਇਹ ਹੀ ਲੋਕ ਨੇ ਕਿਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਕਾਲਜੁਗੀ ਵਿਆ ਦਿੱਤਾ ਜਮਾਨਾ ਤਾਂ ਹੁਣ ਅਪੀਲ ਸਾਡੇ ਪੰਜਾਬੀਆਂ ਨੂੰ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਲੇ ਤਿੰਨ ਸਾਲ ਤੱਕ ਨਹੀਂ ਬੀਤੇ ਚਲੋ ਤਿੰਨ ਸਾਲ ਮੰਨ ਵੀ ਲੈਨੇ ਆ ਪਰ ਜਿਹੜੇ ਲੋਕਾਂ ਨੂੰ ਤੁਸੀਂ 25-25 ਸਾਲ ਲਗਾਤਾਰ ਪੰਜਾਬ ਸੁਣਾਉਂਦੇ ਰਹੇ ਪੰਜਾਬ ਨੂੰ ਲਟਾਉਂਦੇ ਰਹੇ ਆਪਣੇ ਬਜ਼ੁਰਗਾਂ ਤੱਕ ਇਹ ਲੁੱਟਦੇ ਰਹੇ ਪੰਜਾਬ ਪੂਰੇ ਨੂੰ ਲੁੱਟਿਆ ਇਹਨਾਂ ਨੇ ऐसे करके लोग ਕਹਿੰਦੇ ਇਹ ਕਹਿੰਦੇ ਜੀ ਇਹਨਾਂ ਦੇ ਘਰ ਦੇ ਵਿੱਚ 2 ਮਣਾ ਸੋਨਾ ਪਿਆ ਤੁਹਾਡੇ ਆਪਣੇ ਨਹੀਂ ਪਿਆ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਹੀਂ ਪਿਆ ਸੋਨੇ ਗੱਲਾਂ ਨੂੰ ਪੰਜਾਬ ਦੇ ਲੋਕ ਸਮਝਣ ਜਿਹੜੇ ਲੋਕ ਛਰੇ ਆਮ ਤੁਹਾਡੇ ਤੇ ਡਾਕਾ ਪਾਉਂਦੇ ਨੇ ਛਰੇ ਆਮ ਤੁਹਾਨੂੰ ਧਮਕੀਆਂ ਦਿੰਦੇ ਕੁੱਟਣ ਦੀ ਗੱਲ ਕਰਦੇ ਮਾਰਨ ਦੀ ਗੱਲ ਕਰਦੇ ਨੇ ਤੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਛਰੇ ਆਮ ਸਾਰਾ ਧਮਕੀ ਦਿੰਦਾ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਐਕਸ਼ਨ ਹੋ ਜਾਂਦਾ ਤੇ ਪੰਜਾਬ ਦੇ ਲੋਕ ਕਹਿੰਦੇ ਆ ਜੀ ਬਹੁਤ ਚੰਗਾ ਕੰਮ ਕਰ ਦਿੱਤਾ ਤੇ ਦੂਜੇ ਪਾਸੇ ਇਹਨਾਂ ਦੀਆਂ ਜਿਹੜੀਆਂ ਧਿਰਾਂ ਨੇ ਵਿਰੋਧੀ ਉਹ ਚਾਹੇ ਕਾਂਗਰਸੀ ਲੀਡਰ ਕਿਉਂ ਨਾ ਹੋਣ ਚੰਨੀ ਨੇ ਚੰਨੀ ਨੇ ਕੀ ਕਿਹਾ ਸੀ ਪਹਿਲਾਂ ਤਾਂ ਬਿਆਨ ਦੇ ਦਿੱਤਾ ਕਹਿੰਦਾ ਜੀ ਬੜਾ ਮਾੜਾ ਕੰਮ ਕਰ ਦਿੱਤੇ ਤੇ ਜਦੋਂ ਮੁੱਖ ਮੰਤਰੀ ਨੇ ਤਾਰਾ ਕੱਸਿਆ ਤੇ ਤੁਹਾਡੇ ਵੀ ਕਾਵੇ ਤਿਆਰ ਹੋਣ ਲੱਗ ਰਹੇ ਨੇ ਕਰ ਲਓ ਤਿਆਰੀਆਂ ਆਪਦੀਆਂ ਵੀ ਤਾਂ ਫੇਰ ਪਤਾ ਕੀ ਕਹਿੰਦਾ ਕਹਿੰਦਾ ਮੈਨੂੰ ਤਾਂ ਇਹ ਲੱਗਿਆ ਜੀ ਜਿਵੇਂ ਕਿਤੇ ਪਰਦ ਦਾ ਟਫੜ ਲਿਆ ਹੁੰਦਾ ਮੈਨੂੰ ਨਹੀਂ ਪਤਾ ਸੀ ਮਜੀਠੀ ਆ ਤੇ ਕਿਸੇ ਵਕਤ ਮਜੀਠੀ ਦੇ ਪਿੱਛੇ ਪਏ ਹੋਏ ਸੀ ਨਾਟਕ ਕਰਦੇ ਸੀ ਉੱਤੋਂ ਉੱਤੋਂ ਅੰਦਰੋਂ ਕੋਈ ਘਰ ਆਇਆ ਇਹ ਕਹਿੰਦੇ ਅਸੀਂ ਮਜੀਠੀ ਦੇ ਗਲ ਦੇ ਵਿੱਚ ਰੱਸਾ ਭਾ ਕੇ ਕਿਹੜੀ ਕਿਲੇ ਲੈ ਕੇ ਜਾਵਾਂਗੇ ਜੀ ਕੋਈ ਇਹ ਤੁਹਾਡੇ ਸਾਹਮਣੇ ਨਾਟਕਵਾਜੀ ਆ ਕੋਈ ਪੰਜਾਬ ਪ੍ਰਤੀ ਨਹੀਂ ਹੈਗੇ ਨਾ ਪੰਜਾਬ ਪੱਖੀ ਨੇ ਇਹ ਲੋਕ ਪੰਜਾਬ ਵਿਰੋਧੀ ਨੇ ਸੱਚ ਬੋਲਣਾ ਤੇ ਸੱਚ ਸੁਣਨਾ ਬੜੀ ਹਿੰਮਤ ਦੀ ਲੋੜ ਹੁੰਦੀ ਹੈ ਚੈਸ ਕਰਕੇ ਸਾਡੇ ਜਿੰਨੇ ਵੀ ਭੈਣ ਭਰਾ ਇਸ ਗੱਲ ਨੂੰ ਮੇਰੇ ਨੂੰ ਸੁਣ ਰਹੇ ਨੇ ਇਹ ਕੋਈ ਖਬਰ ਦਾ ਮਜ਼ਾਕ ਨਹੀਂ ਹੈ ਇਹ ਅਸਲੀਅਤ ਹੈ ਤਾਂ ਇਸ ਗੱਲ ਨੂੰ ਐਕਸੈਪਟ ਕਰਕੇ ਥੋੜਾ ਜਿਹਾ ਸੋਚ ਸਮਝ ਕੇ ਤੁਸੀਂ ਵੀ ਵੇਖਿਓ ਕਿ ਜਿਹੜੇ ਲੋਕ ਸਾਡੇ ਪੰਜਾਬ ਨੂੰ ਉਸ ਅੰਗਰੇਜ਼ਾਂ ਦੀ ਤਰ੍ਹਾਂ ਵਗਾੜਨ ਤੇ ਤੋੜਨ ਦੀ ਗੱਲ ਕਰਦੇ ਨੇ ਆਪਣੀ ਸਿਰਫ ਕੁਰਸੀ ਦਾ ਮਾਮਲਾ ਜੀਟੀਆਸੀ ਆਜੀ ਵੀਡੀਓ ਜਿਵੇਂ ਕਿ ਤੁਸੀਂ ਵੇਖਿਆ ਕਿ ਬਿਕਰਮ ਸਿੰਘ ਜੀਟੀਆ ਸੁਖਵੀਰ ਬਾਦਲ ਨੂੰ ਲੈ ਕੇ ਐ ਸੀਐਮ ਪੰਜਾਬ ਨੇ ਬੜੇ ਵੱਡੇ ਸਟੇਟਮੈਂਟ ਦਿੱਤੇ ਉਹਨਾਂ ਦਾ ਕਹਿਣਾ ਸੀ ਕਿ ਇਹ ਮੈਨੂੰ ਗਾਲਾਂ ਕੱਢਦੇ ਨੇ ਲੇਕਿਨ ਇਹਨਾਂ ਦੇ ਜਿਹੜੇ ਵੱਡੇ ਬਾਦਲ ਸਾਹਿਬ ਸਨ ਉਹਨਾਂ ਨੇ ਪਹਿਲੀ ਚੋਣ ਜਿਹੜੀ ਸੀ ਕਾਂਗਰਸ ਤੋਂ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਪੰਜਾਬ ਦਾ ਖੂਨ ਚੋਸਿਆ ਪਿਛਲੇ 50 ਸਾਲਾਂ ਤੋਂ ਪੰਜਾਬ ਦੇ ਵਿੱਚ ਹਕੂਮਤਾਂ ਕੀਤੀਆਂ ਨੇ ਤੇ ਪੰਜਾਬ ਦੇ ਲੋਕਾਂ ਦਾ ਖੂਨ ਚੋਸਿਆ ਵਿਕਰਮ ਸਿੰਘ ਮਜੀਠੀਆ ਅਦ੍ਰਥੂ ਨਸ਼ੇ ਦੀ ਤਸਰੀ ਕਰਾਈ ਇੰਟਰਨੈਸ਼ਨਲ ਡਰੱਗ ਡੀਲਰਾਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਦੇ ਰਾਪਤੇ ਸਨ ਤੇ ਬੱਤੀ ਵਾਲੀ ਗੱਡੀਆਂ ਦੇ ਵਿੱਚ ਸਰਕਾਰੀ ਗੱਡੀਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਨਸ਼ਾ ਜਿਹੜਾ ਆਮ ਕਰਾਇਆ ਗਿਆ ਤੇ ਪੰਜਾਬ ਦੇ ਲੋਕ ਇਹਨਾਂ ਦੇ ਮਕਰੂਹ ਚਿਹਰੇ ਨੂੰ ਜਾਣ ਗਏ ਨੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਜਰਨਲ ਡਾਇਰ ਜਿਨੇ ਜਲਿਆਂਵਾਲਾ ਬਾਗ ਦੇ ਵਿੱਚ 1000 ਲੋਕਾਂ ਦਾ ਕਤਲ ਕਰਵਾਇਆ ਸੀ ਉਹਨਾਂ ਨੂੰ ਸ਼ਾਮ ਦਾ ਖਾਣਾ ਜਰਨਲ ਡਾਇਰ ਨੂੰ ਆਪਣੇ ਘਰ 'ਚ ਮਜੀਠੇ ਬਿਠਾ ਕੇ ਖਿਲਾਇਆ ਸੀ ਤੇ ਇਹ ਲੋਕ ਕਿਸ ਤਰ੍ਹਾਂ ਪੰਜਾਬ ਦੇ ਪਧਤੀ ਦਰਦ ਰੱਖ ਸਕਦੇ ਨੇ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਕੋਸ਼ਿਸ਼ ਕਰ ਰਹੇ ਨੇ ਲੇਕਿਨ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਸੁਖਵੀਰ ਬਾਦਲ ਬੜੀ ਜਲਦੀ ਜੇਲ੍ਹ ਦੇ ਵਿੱਚ ਜਾਏਗਾ ਤੇ ਕਿਸੇ ਵੀ ਸੂਰਤ ਇਹ ਜੇਲ੍ਹੋਂ ਬਾਹਰ ਨਹੀਂ ਆ ਸਕਦਾ ਪੰਜਾਬ ਦੇ ਲੋਕਾਂ ਦਾ ਸੀਐਮ ਪੰਜਾਬ ਨੂੰ ਕਹਿਣਾ ਹੈ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਕਿਸੇ ਵੀ ਸੂਰਤ ਬਿਕਰਮ ਮਜੀਠੀਆ ਨੂੰ ਜੇਲ੍ਹੋਂ ਬਾਹਰ ਨਹੀਂ ਆਣ ਦੇਣਾ ਤੇ ਇਸ ਪਰਿਵਾਰ ਨੂੰ ਸਖਤ ਤੋਂ ਸਖ਼ਤ ਸਜ਼ਾ ਦੇਣੀ ਚਾਹੀਦੀ ਹੈ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ ਪੰਜਾਬ ਦਾ ਫਿਊਚਰ ਤਬਾਹ ਕੀਤਾ ਪੰਜਾਬ ਦੇ ਉੱਤੇ 50 ਸਾਲ ਇਸ ਪਰਿਵਾਰ ਨੇ ਬਾਦਲ ਪਰਿਵਾਰ ਨੇ ਹਕੂਮਤ ਕੀਤੀ ਵੱਡੇ ਬਾਦਲ ਤੋਂ ਲੈ ਕੇ ਸੁਖਵੀਰ ਬਾਦਲ ਤੱਕ ਪੰਜਾਬ ਦੀ ਜਿਹੜੇ ਬੁਨਿਆਦਾਂ ਨੂੰ ਹਿਲਾ ਦਿੱਤਾ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਬੇਰੋਜ਼ਗਾਰ ਕੀਤਾ ਗਿਆ ਨੌਜਵਾਨ ਤੱਕੇ ਖਾਂਦੇ ਨੇ ਨੌਕਰੀਆਂ ਵਾਸਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਸੀਐਮ ਪੰਜਾਬ ਦੇ ਨਾਲ ਖੜੀ ਆ ਪੰਜਾਬ ਦੀ ਆਵਾਮ ਉਹਨਾਂ ਦਾ ਕਹਿਣਾ ਹੈ ਪੱਕੇ ਹੱਥ ਇਹਨਾਂ ਤੇ ਪਾਓ ਤੇ ਕਿਸੇ ਵੀ ਸੂਰਤ ਜੇਲ੍ਹੋਂ ਬਾਹਰ ਇਹਨਾਂ ਨੂੰ ਨਹੀਂ ਆਣ ਦੇਣਾ ਚਾਹੀਦਾ ਕਿਉਂਕਿ ਇਹ ਖੰਡਾਨ ਜਿਹੜਾ ਹੈ ਤੇ ਮਜੀਠੀਆ ਵਿਕਰਮ ਮਜੀਠੀਆ ਪੰਜਾਬ ਦੇ ਸਭ ਤੋਂ ਵੱਡੇ ਮੁਜਰਮ ਨੇ ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ ਇਸ ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ ਮਿਲਨੇ ਆ ਨੈਕਸਟ ਵੀਡੀਓਸ ਗੁੱਡ ਬਾਏ ਅਲਾ ਹਾਫਿਜ਼